ਥੋੜ੍ਹੇ ਥੋੜ੍ਹੇ ਪੈਰ ਸੁੱਜਦੇ ਨੇ, ਜਿਹੜਾ ਕੋਈ ਲੰਬਾ ਸਫ਼ਰ ਕੀਤਾ ਉਹਦੇ ਪੈਰਾਂ ਨੂੰ ਸੋਜਾ ਆ ਗਿਆ। It means ਕਿ ਸਾਡਾ ਖੂਨ ਆ ਜਿਹੜਾ ਬਾਡੀ 'ਚ ਸੰਚਾਰੂ ਢੰਗ ਨਾਲ ਨਹੀਂ ਚੱਲ ਰਿਹਾ।
ਜੀ।
ਇਹ ਹਾਰਟ ਦੀ ਤਾਂ ਦਿੱਕਤ ਹੈ ਹੀ ਹੈ। ਬਲੱਡ ਪ੍ਰੈਸ਼ਰ, ਜਿਹੜਾ ਖੂਨ ਦਾ ਸੰਚਾਰ ਹੋ ਰਿਹਾ ਉਹਦਾ ਪ੍ਰੈਸ਼ਰ ਰੇਟ ਕੀ ਆ?
ਜੀ।
ਨਾਰਮਲ ਬੀਪੀ ਦਾ ਰੇਟ ਆ ਜਿਹੜਾ ਅੱਸੀ ਇੱਕ ਸੌ ਵੀਹ ਆ।
ਜੀ।
ਜਿਹੜਾ ਹਾਰਟ ਦਾ ਰੇਟ ਆ ਪੰਪਿੰਗ ਕਰਨ ਦਾ ਸੱਤਰ ਤੋਂ ਇੱਕ ਸੌ ਪੰਜ ਤੱਕ ਨਾਰਮਲ ਆਪਾਂ ਮੰਨ ਲੈਂਦੇ ਹਾਂ, ਪੈਂਹਠ ਤੋਂ ਇੱਕ ਸੌ ਪੰਜ ਮੰਨਿਆ ਜਾਂਦਾ ਅੱਜ ਕੱਲ੍ਹ।
ਜੀ। ਜਿਹਨੂੰ ਧੜਕਣ ਕਹਿੰਦੇ ਆ।
ਧੜਕ ਜਦੋਂ ਉਹਦੇ ਵਿੱਚ ਕੋਈ ਟੌਕਸਿਨ ਹੋਣਗੇ, ਕੋਈ ਜਮਾਵ ਵਾਲੀਆਂ ਚੀਜ਼ਾਂ ਹੋਣਗੀਆਂ, ਖੂਨ ਗਾੜ੍ਹਾ ਹੋਊ, ਤਾਂ ਉਹਨੂੰ ਪੰਪ ਕਰਨ ਦੇ ਵਿੱਚ ਦਿੱਕਤ ਆਊਗੀ।
ਜੀ।
ਥੋੜ੍ਹਾ ਜਿਹਾ ਤੁਰੇ ਉਹਨਾਂ ਨੂੰ ਸਾਹ ਚੜ੍ਹ ਜੂਗਾ, ਫਿਰ ਆਪਾਂ ਪੌੜੀ ਚੜ੍ਹਾਂਗੇ ਫਿਰ ਸਾਹ ਚੜ੍ਹ।
ਜੀ।
ਕਈ ਵਿਦਵਾਨ ਕਹਿਣਗੇ ਯਾਰ ਜੇ ਇੰਨਾ ਕੁਛ ਪਰਹੇਜ਼ ਕਰਨਾ ਫਿਰ ਤਾਂ ਅਸੀਂ ਠੀਕ ਹਾਂ, ਫਿਰ ਸਟੰਟ ਕਿਉਂ ਪਵਾਉਂਦੇ ਹਾਂ?
ਹੂੰ। ਜੀ। ਦੋਸਤੋ, ਭਾਰਤ ਦੇਸ਼ ਆ ਜਿਹੜਾ, ਇੱਥੇ ਜੇ ਆਪਾਂ ਹਾਰਟ ਅਟੈਕ ਦੇ ਕੇਸਾਂ ਦੀ ਗੱਲ ਕਰਦੇ ਹਾਂ, ਗਿਣਤੀ ਦੀ ਗੱਲ ਕਰਦੇ ਹਾਂ, ਤਾਂ ਬਹੁਤ ਜ਼ਿਆਦਾ ਵੱਧ ਰਿਹਾ। ਭਾਰਤ 'ਚ ਤਾਂ ਵੱਧ ਹੀ ਰਿਹਾ ਦਿਨੋਂ ਦਿਨ। ਹਰ ਦਿਨ ਆਪਾਂ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਨਿਊਜ਼ ਦੇਖਦੇ ਹਾਂ ਕਿ ਫਲਾਣੇ ਸਰੀ ਦੇ ਵਿੱਚ, ਕੈਨੇਡਾ ਦੇ ਵਿੱਚ ਇੱਕ ਨੌਜਵਾਨ ਗਿਆ ਸੀ, ਪੈਂਤੀ ਸਾਲਾ ਨੌਜਵਾਨ ਦੀ ਹਾਰਟ ਅਟੈਕ ਨਾਲ ਮੌਤ। ਮੇਰਾ ਖਿਆਲ ਆ ਵੀ ਹਰ ਤੀਜੇ ਦਿਨ ਇਹ ਨਿਊਜ਼ ਸੋਸ਼ਲ ਮੀਡੀਆ 'ਤੇ ਹੁੰਦੀ ਆ। ਅਤੇ ਖੂਨ ਗਾੜ੍ਹਾ ਆਉਣ ਨਾਲ ਵੀ ਇਹ ਸਮੱਸਿਆਵਾਂ ਆਉਂਦੀਆਂ ਨੇ। ਹੈਰੀਡਿਟਰੀ ਜਿਨ੍ਹਾਂ ਨੂੰ ਪ੍ਰੋਬਲਮ ਆ ਲੋਕਾਂ ਨੂੰ, ਉਹਨਾਂ ਦੇ ਅੰਦਰ ਇੱਕ ਡਰ ਬਣਿਆ ਰਹਿੰਦਾ ਕਿ ਮੇਰੇ ਦਾਦਾ ਜੀ ਦੀ ਮੌਤ ਹਾਰਟ ਅਟੈਕ ਨਾਲ ਹੋ ਗਈ ਸੀ, ਮੇਰੇ ਪਿਤਾ ਦੀ ਹੋ ਗਈ, ਹੁਣ ਮੈਂ ਕਿਵੇਂ ਇਸ ਭਿਆਨਕ ਬਿਮਾਰੀ ਤੋਂ ਬਚ ਸਕਦਾ? ਇਨੀਸ਼ੀਅਲ ਸਟੇਜ 'ਤੇ ਉਹਨੂੰ ਕੀ ਕਰਨਾ ਚਾਹੀਦਾ ਤਾਂ ਕਿ ਖੂਨ ਗਾੜ੍ਹਾ ਨਾ ਹੋਵੇ, ਆਰਟਰੀਜ਼ ਦੇ ਵਿੱਚ ਬਲੋਕੇਜ ਨਾ ਆਵੇ, ਅਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹੜੇ ਪਰਹੇਜ਼ ਰੱਖਣੇ ਚਾਹੀਦੇ ਨੇ ਤਾਂ ਕਿ ਹਾਰਟ ਅਟੈਕ ਤੋਂ ਬਚਿਆ ਜਾ ਸਕੇ। ਵੈਦ ਸਾਹਿਬ, ਇਨੀਸ਼ੀਅਲ ਸਟੇਜ 'ਤੇ ਕੀ ਕਰਨਾ ਚਾਹੀਦਾ, ਕਿਹੜੇ ਟੈਸਟ ਕਰਵਾਉਣੇ ਚਾਹੀਦੇ ਨੇ, ਪਰਹੇਜ਼ ਕੀ ਰੱਖਣੇ ਚਾਹੀਦੇ ਨੇ, ਸਾਰੀਆਂ ਗੱਲਾਂ ਅੱਜ ਇਸ ਵੀਡੀਓ 'ਚ ਤੁਹਾਡੇ ਨਾਲ ਕਰਾਂਗੇ ਤਾਂ ਕਿ ਹਾਰਟ ਅਟੈਕ ਤੋਂ ਲੋਕ ਬਚ ਸਕਣ।
ਜੀ ਜੀ ਜੀ।
ਜੀ।
ਅੱਛਾ ਰਹੀ, ਤੁਸੀਂ ਬਹੁਤ ਵਧੀਆ ਵਿਸ਼ਾ ਇਹ ਚੁਣਿਆ ਅਤੇ ਤੁਸੀਂ ਜਿਹੜੀ ਆ ਗੱਲ ਕਹੀ ਆ ਵੀ ਆਪਾਂ ਕੈਨੇਡਾ ਤੋਂ ਸੋਸ਼ਲ ਮੀਡੀਆ 'ਤੇ ਖਬਰ ਆਉਂਦੀ ਆ, ਯੂ ਐਸ ਤੋਂ ਆਉਂਦੀ ਆ, ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਜਦੋਂ ਖਬਰ ਆਉਂਦੀ ਆ, ਚਲੋ ਹਾਰਟ ਅਟੈਕ ਤਾਂ ਹੋ ਗਿਆ, ਪਰ ਜਿਹੜਾ ਨੰਬਰ ਆਫ ਏਜ ਜਦੋਂ ਦੇਖਦੇ ਹਾਂ ਤੀਹ ਸਾਲ ਦਾ ਕੋਈ, ਪੈਂਤੀ ਸਾਲ ਦਾ, ਜਦੋਂ ਉੱਦਾਂ ਦਾ ਕੋਈ ਵਿਛੋੜਾ ਪਰਿਵਾਰ ਨਾਲੋਂ ਪਹਿਲਾਂ ਹੀ ਦੂਰ ਰਹਿੰਦਾ ਹੋਇਆ ਵਿਅਕਤੀ ਦੇ ਜਾਂਦਾ ਨਾ, ਤਾਂ ਬਸ ਉਸ ਪਰਿਵਾਰ ਦਾ ਜਾਂ ਉਸ ਦੇ ਸ਼ਰੀਕੇ ਭਾਈਚਾਰੇ ਦਾ ਜਿਹੜਾ ਦੁੱਖ ਹੁੰਦਾ ਉਹ ਬਹੁਤ ਵੱਡਾ ਹੁੰਦਾ, ਅਸਹਿ ਦੁੱਖ ਆ ਇਹ ਇੱਕ।
ਜੀ। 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 ਹੂੰ। ਹੂੰ। ਜੀ। ਬੜਾ ਹਾਂ। ਹੂੰ ਹੂੰ। ਬਹੁਤ ਵੱਡਾ ਅਸਹਿ ਦੁੱਖ ਆ ਜੀ।
ਫਿਰ ਇੱਦਾਂ ਚਲਾ ਜਾਣਾ।
ਜੀ।
ਹੈਨਾ। ਸੋ ਇਹ ਗੱਲ ਕਿਤੇ ਨਾ ਕਿਤੇ ਦਿਲ ਦਾ ਮਾਮਲਾ ਤਾਂ ਹੈਗਾ ਹੀ ਹੈਗਾ।
ਜੀ ਬਿਲਕੁਲ।
ਤਾਂ ਸਾਨੂੰ ਜਿਹੜੀ ਤੁਸੀਂ ਗੱਲ ਕੀਤੀ ਆ ਇਨੀਸ਼ੀਅਲ ਸਟੇਜ ਤੇ, ਜੇ ਕਿਸੇ ਨੂੰ ਹੈਰੀਡਿਟਰੀ ਪ੍ਰੋਬਲਮ ਆ ਤਾਂ ਉਹਨਾਂ ਨੂੰ ਤਾਂ ਬਹੁਤ ਧਿਆਨ ਰੱਖ ਲੈਣਾ ਚਾਹੀਦਾ।
ਜੀ,
ਜੇ ਪਹਿਲਾਂ ਘਰ 'ਚ ਕਿਸੇ ਨੂੰ ਵੀ ਹਾਰਟ ਅਟੈਕ ਹੋਇਆ ਤਾਂ ਸਪੈਸੀਫਿਕ ਉਹ ਕੁਝ ਟੈਸਟ ਜਿਹੜਾ ਆਪਾਂ ਗੱਲ ਕਰਦੇ ਹਾਂ, ਪਹਿਲਾਂ ਆਪਾਂ ਮੈਂ ਤੁਹਾਨੂੰ ਹਾਰਟ ਦੀ ਰੂਪਰੇਖਾ ਥੋੜੀ ਸਮਝਾਵਾਂ ਸੰਖੇਪ 'ਚ ਰੱਖਾਂਗੇ।
ਹੂੰ ਜੀ, ਹਾਂਜੀ ਹਾਂ, ਨਹੀਂ ਨਹੀਂ ਕੋਈ ਨਹੀਂ ਵੈਦ ਜੀ, ਅਸਲ 'ਚ ਕੀ ਹੈ ਨਾ ਜਿਹੜੀ ਵੀ ਗੱਲ ਆਪਾਂ, ਕਿਉਂਕਿ ਆਪਣਾ ਇਹ ਰਿਹਾ ਪਿਛਲੇ ਸਮੇਂ ਤੋਂ ਵੀ ਕੋਈ ਵੀ ਨੁਸਖਾ ਦੱਸਣਾ, ਕੋਈ ਗੱਲਬਾਤ ਕਰਨੀ ਆ ਤਾਂ ਇਸ ਤਰੀਕੇ ਨਾਲ ਹੋਣੀ ਚਾਹੀਦੀ, ਮੇਰੇ ਖਿਆਲ 'ਚ ਲੋਕਾਂ ਨੂੰ ਪੂਰੀ ਤਰ੍ਹਾਂ ਸਮਝ ਆ ਜਾਏ।
ਛੋਟੀ ਰੱਖਾਂਗੇ ਵੀਡੀਓ ਨੂੰ। ਜੀ, ਸਮਝ ਆ ਜਾਵੇ। ਵੈਸੇ ਗੱਲ ਤਾਂ ਦੇਖੋ ਜਿਹੜੇ ਨਾ ਨਾ ਕਈ ਲੋਕ ਸੋਚਦੇ ਹੋਣਗੇ ਵੀ ਬਹੁਤ ਲੰਬੀਆਂ ਗੱਲਾਂ ਕਰਦੇ ਨੇ, ਆਪਣਾ ਮਕਸਦ ਹੁੰਦਾ ਵੀ ਯਾਰ ਅਗਲੇ ਨੂੰ ਸਮਝ ਆ ਜਾਵੇ, ਜਿਹੜਾ ਕੋਈ ਹੁਣ ਰੀਲਾਂ ਦੇਖ ਕੇ ਸੋਚਦਾ ਮੈਂ ਇਲਾਜ ਕਰ ਲਾਂ ਜਾਂ ਦੱਸਣ ਵਾਲਾ ਇਦਾਂ ਸੋਚਦਾ, ਤਾਂ ਉਹ ਉਹ ਇਸ ਵੀਡੀਓ ਨੂੰ ਛੱਡ ਸਕਦਾ।
ਜੀ ਸਮਝ ਆ ਜਾਵੇ।
ਦੇਖੋ ਮੇਰੀ ਸਿੱਧੀ ਜੀ ਗੱਲ ਆ ਜਿਹਦੇ ਕੋਲੇ ਆਪਣੀ ਸਿਹਤ ਲਈ ਸਮਾਂ ਹੈਗਾ ਤਾਂ ਉਹ ਜ਼ਰੂਰ ਦੇਖਣ ਇਸ ਵੀਡੀਓ ਨੂੰ, ਜਿਨ੍ਹਾਂ ਨੂੰ ਹੈਰੀਡਿਟਰੀ ਕੋਈ ਹਾਰਟ ਸੰਬੰਧੀ ਰੋਗ ਨੇ।
ਜੀ ਜੀ, ਜੀ, ਜੀ ਜੀ।
ਮੈਂ ਹਾਰਟ ਦੀ ਰੂਪਰੇਖਾ ਦੀ ਗੱਲ ਕਰਦਾ ਸੀ ਵੀ ਆਪਾਂ ਪਹਿਲਾਂ ਰੂਪਰੇਖਾ ਸਮਝੀਏ ਹਾਰਟ ਹੁੰਦਾ ਕੀ ਆ ਤੇ ਉਹ ਉਹਦਾ ਫੰਕਸ਼ਨ ਕੀ ਆ, ਫਿਰ ਸਾਨੂੰ ਪਤਾ ਲੱਗ ਜੂਗਾ ਵੀ ਯਾਰ ਆਹ ਫੰਕਸ਼ਨ ਆ, ਆਹ ਹਾਰਟ ਆ ਸਾਡਾ, ਤਾਂ ਇਹਦੇ 'ਚ ਆਹ ਦਿੱਕਤਾਂ ਆ ਸਕਦੀਆਂ।
ਜੀ, ਹਾਂ, ਮੇਰੇ ਖਿਆਲ ਸੇ ਜਦੋਂ ਫੰਕਸ਼ਨ ਸਮਝ ਆ ਗਿਆ ਤਾਂ ਲੋਕਾਂ ਨੂੰ ਕਾਫੀ ਚੀਜ਼ਾਂ ਤਾਂ ਆਪਣੇ ਆਪ ਪਤਾ ਲੱਗ
ਪਤਾ ਲੱਗ ਜਾਂਦੀਆਂ ਨੇ। ਤਾਂ ਹਾਰਟ ਆ ਜਿਹੜਾ ਸਾਡਾ ਨਾ ਚੌਵੀ ਘੰਟੇ ਇਦਾਂ ਪੰਪ ਕਰਦਾ, ਜਨਮ ਤੋਂ ਪਹਿਲਾਂ ਪੰਪ ਕਰਨ ਲੱਗ ਜਾਂਦਾ, ਮੌਤ ਤੋਂ ਕੁਝ ਘੰਟੇ ਬਾਅਦ ਤੱਕ ਕਰਦਾ ਸੋ ਇਹ ਤਾਂ ਹੈਗਾ ਹਾਰਟ ਦਾ ਕੰਮ ਪੰਪਿੰਗ ਕਰਦਾ।
ਜੀ। ਜੀ,
ਉਹ ਪੰਪਿੰਗ ਕਰਦਾ ਹੋਇਆ ਕਰਦਾ ਕੀ ਆ ਉਹ ਕਰਦਾ ਸਾਡਾ ਜਿਹੜਾ ਖੂਨ ਆ, ਜਿਹੜਾ ਸਾਡਾ ਫਿਲਟਰ ਹੋ ਕੇ ਖੂਨ ਜਿਹੜਾ ਗੁਰਦਿਆਂ ਨੇ ਉਹਨੂੰ ਫਿਲਟਰ ਕਰਤਾ, ਫੋਕਟ ਪਦਾਰਥ ਬਾਹਰ ਕੱਢਤੇ, ਉਹਨੂੰ ਦੁਬਾਰੇ ਫੇਰ ਹਾਰਟ ਰਾਹੀਂ ਪੂਰੇ ਸਰੀਰ 'ਚ ਭੇਜਿਆ ਜਾਂਦਾ, ਜਿੱਥੇ ਜਿੱਥੇ ਜ਼ਰੂਰਤ ਆ, ਜਿਹੜੇ ਜਿਹੜੇ ਕੰਮ ਨੇ ਸੰਚਾਰੂ ਢੰਗ ਨਾਲ ਕਰਨ ਲਈ ਹਾਰਟ ਦੀ ਜ਼ਿੰਮੇਵਾਰੀ ਲੱਗੀ ਹੋਈ ਆ ਉਹ ਨਿਰੰਤਰ ਇਦਾਂ ਇੱਕ ਸਮਝ ਲਓ ਆਪਾਂ ਮੁੱਠੀ ਵਰਗਾ ਹੀ ਹੈਗਾ ਯੰਤਰ ਇਦਾਂ ਉਹਨੇ ਪੰਪ ਕਰਨਾ ਨਿਰੰਤਰ
ਜੀ? ਜੀ ਜੀ। ਜੀ, ਪੂਰੇ ਸਰੀਰ 'ਚ ਬਲੱਡ ਸਪਲਾਈ।
ਐ ਸਮਝ ਲਓ ਵੀ ਉਹਦੇ ਇਧਰੋਂ ਲੱਗਿਆ ਹੋਇਆ ਇਨਪੁੱਟ, ਇਧਰੋਂ ਆਊਟਪੁੱਟ ਆ, ਉਹ ਐ ਲੰਦਾ ਤੇ ਐ ਛੱਡੀ ਜਾਂਦਾ ਛੱਡੀ ਜਾਂਦਾ, ਚੌਵੀ ਘੰਟੇ ਚੱਲੀ ਜਾਂਦਾ, ਹਾਂ, ਪਿਕ ਡ੍ਰੌਪ ਕਰਦਾ।
ਪਿਕ ਡ੍ਰੌਪ ਕਰਦਾ।
ਜੇ ਆਪਾਂ ਲਾਈਏ ਵੀ ਇਹਦੇ ਜਿਹੜਾ ਹਾਰਟ ਦਾ ਰੇਟ ਆ ਪੰਪਿੰਗ ਕਰਨ ਦਾ ਸੱਤਰ ਤੋਂ ਇੱਕ ਸੌ ਪੰਜ ਤੱਕ ਨਾਰਮਲ ਆਪਾਂ ਮੰਨ ਲੈਂਦੇ ਆ, ਪੈਂਹਠ ਤੋਂ ਇੱਕ ਸੌ ਪੰਜ ਮੰਨਿਆ ਜਾਂਦਾ ਅੱਜ ਕੱਲ੍ਹ, ਧੜਕਣ ਕਹਿੰਦੇ ਆ ਆਪਾਂ, ਹੈ ਨਾ, ਉਹ ਉਹ ਚੀਜ਼ ਮੰਨੀ ਜਾਂਦੀ ਆ।
ਜੀ, ਜਿਹਨੂੰ ਧੜਕਣ ਕਹਿੰਦੇ
ਤੇ ਜਿਹੜਾ ਬੀਪੀ ਦਾ ਜਿਹੜਾ ਸਿਸਟਮ ਆ ਉਹ ਵੀ ਇਹਦੇ ਨਾਲ ਹੀ ਚੱਲਦਾ। ਬਲੱਡ ਪ੍ਰੈਸ਼ਰ ਜਿਹੜਾ ਖੂਨ ਦਾ ਸੰਚਾਰ ਹੋ ਰਿਹਾ ਉਹਦਾ ਪ੍ਰੈਸ਼ਰ ਰੇਟ ਕੀ ਆ ਉਹ ਡਾਇਆ ਤੇ ਸਿਸਟੋਲਿਕ ਦੋਵੇਂ ਹੁੰਦੇ ਨੇ, ਉੱਪਰ ਤੇ ਥੱਲੇ ਵਾਲਾ ਜਿਵੇਂ ਪੰਜਾਬੀ ਚ ਅੱਸੀ ਇੱਕ ਸੌ ਵੀਹ ਉਹਦਾ ਨਾਰਮਲ ਪੈਰਾਮੀਟਰ ਆ।
ਜੀ, ਜੀ, ਜੀ ਪੰਜਾਬੀ ਚ ਕਹਿੰਦੇ ਨੇ।
ਆਮ ਤੌਰ ਤੇ ਆਪਾਂ ਸੋਚਦੇ ਹਾਂ ਵੀ ਉੱਪਰ ਵਾਲਾ ਜਿਹੜਾ ਹੰਡਰਡ ਪਲੱਸ ਏਜ ਤਾਂ ਉਦੋਂ ਤੱਕ ਕੋਈ ਵਰੀ ਨਹੀਂ ਕਰਨਾ, ਪਰ ਜਦੋਂ ਪੰਜਾਹ ਤੋਂ ਉੱਪਰ ਸਾਡੀ ਏਜ ਆ ਜੇ ਫੇਰ ਵੀ ਇੱਕ ਸੌ ਸੱਠ ਸੱਤਰ ਤੇ ਜਾਂਦਾ ਤਾਂ ਦਿੱਕਤ ਆ ਸਾਨੂੰ ਮਤਲਬ ਇੱਕ ਸੌ ਪੰਜਾਹ ਤਾਂ ਮੈਕਸੀਮਮ ਆ ਜਿਹਦੀ ਸੱਠ ਪੈਂਹਠ ਸੱਤਰ ਸਾਲ ਉਮਰ ਆ।
ਜੀ, ਜੀ।
ਤਾਂ ਉੱਥੇ ਤੱਕ ਚਲੋ ਆਪਾਂ ਸਹਿ ਸਕਦੇ ਹਾਂ, ਪਰ ਉਹ ਸਾਨੂੰ ਵੇਟ ਨਹੀਂ ਕਰਨੀ ਚਾਹੀਦੀ ਉੱਥੇ ਤੱਕ।
ਹੂੰ ਹੂੰ
ਨਾਰਮਲ ਬੀਪੀ ਦਾ ਰੇਟ ਆ ਜਿਹੜਾ ਅੱਸੀ ਇੱਕ ਸੌ ਵੀਹ ਉਹ ਆ।
ਜੀ।
ਚਲੋ ਥੋੜ੍ਹਾ ਬਹੁਤਾ ਆਪਾਂ ਮੰਨ ਲੈਂਦੇ ਹਾਂ ਭੱਜ ਦੌੜ ਦੀ ਜ਼ਿੰਦਗੀ 'ਚ ਜਾਂ ਹੋਰ ਇੱਕ ਸੌ ਪੱਚੀ ਤੱਕ, ਸਤਾਈ ਤੱਕ, ਤੀਹ ਤੱਕ ਕੋਈ ਗੱਲ ਨਹੀਂ, ਪਰ ਜਦੋਂ ਇਸ ਤੋਂ ਵੱਧ ਆਇਆ, ਹੇਠਲਾ ਖਾਸ ਕਰਕੇ ਜਦੋਂ ਵੱਧ ਆਇਆ, ਤਾਂ ਉਹ ਜ਼ਿਆਦਾ ਸਾਡੇ ਲਈ ਖਤਰੇ ਦੀ ਘੰਟੀ ਹੁੰਦੀ ਹੈ।
ਹੂੰ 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 ਜੀ। ਜੀ ਜੀ
ਇਹ ਇਹਦੇ ਆਮ ਮਾਪਦੰਡ ਤੇ ਕੰਮ ਨੇ, ਕਿਉਂਕਿ ਉਹ ਬੀਪੀ ਨੂੰ ਵੀ ਨਿਰਧਾਰਤ ਕਰਦਾ।
ਜੀ ਜੀ। ਹੂੰ ਹੂੰ
ਸੋ ਫਿਰ ਜਦੋਂ ਪੰਪ ਕਰਦਾ ਉਹ ਖੂਨ ਨੂੰ ਪੂਰਾ ਚਲਾਇਮਾਨ ਕਰਦਾ, ਤਾਂ ਸਮਝਣ ਵਾਲੀ ਗੱਲ ਆ ਵੀ ਜਿਹੜੀ ਚੀਜ਼ ਨੂੰ ਉਹ ਘੁਮਾ ਰਿਹਾ, ਉਹ ਖੂਨ ਆਪਣਾ ਲਿਕੁਇਡ ਆ।
ਹੂੰ ਜੀ।
ਜਦੋਂ ਉਹਦੇ ਵਿੱਚ ਕੋਈ ਟੌਕਸਿਨ ਹੋਣਗੇ, ਕੋਈ ਜਮਾਵ ਵਾਲੀਆਂ ਚੀਜ਼ਾਂ ਹੋਣਗੀਆਂ, ਖੂਨ ਗਾੜਾ ਹੋਊਗਾ, ਤਾਂ ਕੀ ਹੋਊਗਾ?
ਜੀ।
ਪੰਪ ਟੌਕਸਿਨਸ ਹੋਣਗੇ, ਤਾਂ ਉਹਨੂੰ ਪੰਪ ਕਰਨ ਦੇ ਵਿੱਚ ਦਿੱਕਤ ਆਊਗੀ, ਸਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਊਗਾ।
ਟੌਕਸਿਨ ਹੋਣਗੇ, ਹਾਂਜੀ। ਹੂੰ ਦਿੱਕਤ ਆਊਗੀ ਜੀ। ਹੂੰ
ਤੇ ਫਿਰ ਕੀ ਹੋਊਗਾ? ਜਿਹੜੀਆਂ ਸਾਡੀਆਂ ਆਰਟਰੀਜ਼ ਨੇ, ਜਿੱਧਰੋਂ ਇਨਪੁੱਟ ਆ ਤੇ ਆਊਟਪੁੱਟ ਆ, ਜਦੋਂ ਉਹਦੇ ਵਿੱਚ ਟੌਕਸਿਨ ਆ ਗਏ ਤਾਂ ਉਹ ਬਹੁਤ ਬਰੀਕ ਆਰਟਰੀਜ਼ ਨੇ ਕਈ ਤਾਂ, ਤਾਂ ਉਹਨਾਂ ਦੇ ਵਿੱਚੋਂ ਜੰਮਣਾ ਸ਼ੁਰੂ ਹੋ ਜਾਂਦਾ।
ਜੀ। ਜੀ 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 ਜੀ
ਉਹ ਸਾਨੂੰ ਪਤਾ ਲੱਗੂਗਾ ਵੀ ਬਲੋਕੇਜ ਹੋਣੀ ਸ਼ੁਰੂ ਹੋ ਗਈ।
ਹੂੰ
ਉਹ ਇੱਦਾਂ ਉਹਦਾ ਕੁਛ ਨਹੀਂ ਪਤਾ ਲੱਗਦਾ, ਜਾਂ ਤਾਂ ਸਾਨੂੰ ਪਤਾ ਲੱਗਦਾ ਸਾਹ ਚੜ੍ਹਨ ਤੋਂ, ਜਾਂ ਸਾਡੇ ਬੀ ਪੀ ਵਧਣ ਤੋਂ, ਜਾਂ ਅਸੀਂ ਕੋਈ ਮਿਹਨਤ ਕਰਦੇ ਹਾਂ, ਅਸੀਂ ਸਾਹ ਚੜ੍ਹ ਗਿਆ, ਥੱਕ ਗਏ, ਜਾਂ ਸਾਡੀ ਬਾਂਹ 'ਚ ਦਰਦ ਹੋਣਾ ਸ਼ੁਰੂ ਹੋ ਗਿਆ।
ਹੂੰ
ਖਾਸ ਕਰਕੇ ਸਰਦੀਆਂ 'ਚ ਬਹੁਤ ਧਿਆਨ ਰੱਖਣਾ ਪੈਂਦਾ ਇਸ ਚੀਜ਼ ਦਾ।
ਜੀ। ਮੈਂ ਜੀ ਕਿਤੇ ਨਾ ਕਿਤੇ ਜਿਹੜੀ ਤੁਸੀਂ ਬਲੱਡ ਦੇ ਸਰਕੂਲੇਟ ਦੀ ਗੱਲ ਕੀਤੀ ਵੀ ਪੂਰੇ ਸਰੀਰ ਨੂੰ ਸੰਚਾਰ ਕਰਦਾ ਜਿਹੜਾ ਸਾਡਾ ਹਾਰਟ ਪੰਪ ਕਰਕੇ, ਜਦੋਂ ਮੇਰਾ ਖਿਆਲ ਆ ਵੀ ਸਰਕਲ ਘਟਦਾ ਆ ਹਨਾ, ਤਾਂ ਉਹਦਾ ਜ਼ੋਰ ਲੱਗਦਾ, ਤਾਂ ਕਿ ਜਿਹੜੀ ਸਵੈਲਿੰਗ ਆ ਉਹ ਵੀ ਕਿਤੇ ਨਾ ਕਿਤੇ ਇਹਦੇ ਨਾਲ ਹੀ ਸੰਬੰਧਿਤ ਆ।
ਜੀ। ਜੀ ਹਾਂ, ਦੇਖੋ ਜਦੋਂ ਹਾਰਟ ਰੇਟ ਫਿਰ ਉਹਦਾ ਜ਼ੋਰ ਲੱਗੂਗਾ, ਜਿਹੜਾ ਹੁਣ ਬਲੱਡ ਆ ਇੱਕ ਕਿੱਥੇ ਤਾਂ ਉਹਨੇ ਸਮੂਥ ਚੱਲਣਾ ਹੈ ਨਾ, ਇੱਦਾਂ ਚੱਲੀ ਜਾਣਾ ਪੂਰੇ ਸਰੀਰ 'ਚ।
ਜੀ। ਜੀ
ਜਦੋਂ ਫਿਰ ਉਹਦੇ 'ਚ ਟੌਕਸਿਨ ਆ ਗਏ, ਉਹ ਗਾੜਾ ਹੋ ਗਿਆ, ਭਾਰੀ ਹੋ ਗਿਆ। ਜਦੋਂ ਚੀਜ਼ ਗਾੜੀ ਹੋਊਗੀ ਤਾਂ ਨੈਚੁਰਲੀ ਆ ਭਾਰੀ ਹੋਊਗੀ।
ਜੀ।
ਤਾਂ ਜਦੋਂ ਸਾਡੇ ਫਿਰ ਦੇਖੋ ਪਹਿਲਾਂ ਪਹਿਲੀ ਸਟੇਜ ਦੇ ਵਿੱਚ ਨਾ ਪੈਰਾਂ 'ਤੇ ਵੀ ਸੋਜਾ ਆਉਣਾ ਸ਼ੁਰੂ ਹੋ ਜਾਂਦਾ, ਥੋੜ੍ਹੇ ਥੋੜ੍ਹੇ ਪੈਰ ਸੁੱਜਦੇ ਨੇ, ਜਿਹੜਾ ਕੋਈ ਲੰਬਾ ਸਫ਼ਰ ਕੀਤਾ ਉਹਦੇ ਪੈਰਾਂ ਨੂੰ ਸੋਜਾ ਆ ਗਿਆ।
ਜੀ। ਹੂੰ ਹੂੰ
it means ਕਿ ਸਾਡਾ ਖੂਨ ਆ ਜਿਹੜਾ ਬਾਡੀ 'ਚ ਸੰਚਾਰੂ ਢੰਗ ਨਾਲ ਨਹੀਂ ਚੱਲ ਰਿਹਾ।
ਜੀ।
ਇਹ ਹਾਰਟ ਦੀ ਤਾਂ ਦਿੱਕਤ ਹੈ ਹੀ ਹੈ, ਤਾਂ ਹੋਰ ਬਹੁਤ ਸਾਰੀਆਂ ਦਿੱਕਤ ਨੂੰ ਲੈ ਕੇ ਆਉਂਦਾ ਹੈ ਨਾ, ਕਿਉਂਕਿ ਫਿਰ ਕਿਡਨੀ ਦਾ ਵੀ ਫੰਕਸ਼ਨ ਆ, ਜਦੋਂ ਬੀ ਪੀ ਨੇ ਵੱਧ ਰਹਿਣਾ ਆ ਤਾਂ ਕਿਡਨੀ ਦਾ ਵੀ ਜ਼ੋਰ ਲੱਗਣਾ ਆ, ਤਾਂ ਉਹ ਇਸ ਕਰਕੇ ਫਿਰ ਉਹ ਉਹ ਕਿਡਨੀ 'ਤੇ ਵੀ ਅਸਰ ਪੈਣਾ, ਫਿਰ ਹੋਰ ਜ਼ਿਆਦਾ ਸਵੈਲਿੰਗ ਆਉਣੀ ਆ।
ਜ਼ੋਰ ਲੱਗਣਾ। ਜੀ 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 ਜੀ। ਹੂੰ ਹੂੰ
ਇਸ ਕਰਕੇ ਸਰੀਰ ਸਾਰਾ ਜੁੜਿਆ ਹੋਇਆ ਹੀ ਆ, ਪਰ ਆਪਾਂ ਅੱਜ ਵਿਸ਼ਾ ਜਿਹੜਾ ਹਾਰਟ ਵਾਲਾ ਉਹੀ ਰੱਖਾਂਗੇ।
ਉਹੀ ਰੱਖਾਂਗੇ ਜੀ।
ਤਾਂ ਫਿਰ ਕੀ ਹੁੰਦਾ ਵੀ ਅਸੀਂ ਆਰਟਰੀਜ਼ ਨੇ ਜਿਹੜੀਆਂ, ਸਭ ਤੋਂ ਪਹਿਲਾਂ ਸਾਨੂੰ ਲਿਪਿਡ ਪ੍ਰੋਫਾਈਲ ਟੈਸਟ ਕਰਾਉਣਾ ਚਾਹੀਦਾ ਜੀ।
ਜੀ। ਹਾਂ, ਮੈਂ ਇੱਥੇ ਹੀ ਆਉਣਾ ਸੀਗਾ ਵੀ ਤੁਸੀਂ ਪਹਿਲਾਂ ਟੈਸਟਾਂ ਬਾਰੇ ਜਾਣਕਾਰੀ ਦੇ ਦਿਓ, ਉਹ ਤੋਂ ਬਾਅਦ ਆਪਾਂ ਪਰਹੇਜ਼ ਤੇ ਵਿਸ਼ੇਸ਼ ਗੱਲ ਕਰਾਂਗੇ ਅੱਜ ਵੀ ਪਰਹੇਜ਼ ਕੀ ਰੱਖਣਾ ਚਾਹੀਦੇ ਨੇ ਤੇ ਨੁਸਖੇ ਵੀ ਇਹਦੇ 'ਚ ਦੱਸਾਂਗੇ।
ਜੀ। ਹਾਂ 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 ਜੀ। ਹੁਣ ਆਪਾਂ ਟੈਸਟ ਤੇ ਅਲਾਮਤਾਂ ਦੋਵੇਂ ਇਕੱਠੇ ਇਕੱਠੇ ਮੈਂ ਦੱਸੀ ਜਾਊਂਗਾ।
ਦੋਵੇਂ ਦੱਸੋ। ਹਾਂਜੀ, ਅਲਾਮਤਾਂ ਕੀ ਆਉਂਦੀਆਂ ਨੇ?
ਹਾਂ, ਅਲਾਮਤਾਂ ਦੇ ਵਿੱਚ ਜਿਵੇਂ ਆਪਾਂ ਨੂੰ ਥੋੜ੍ਹਾ ਸਾਹ ਚੜ੍ਹਨ ਲੱਗ ਗਿਆ, ਅਸੀਂ ਚੱਲਦੇ ਹਾਂ, ਪੌੜੀ ਚੜ੍ਹਦੇ ਹਾਂ, ਸਾਹ ਚੜ੍ਹਦਾ ਜਾਂ ਕਿਤੇ ਛਾਤੀ 'ਚ ਦਰਦ ਹੁੰਦਾ, ਤਾਂ ਸਾਨੂੰ ਸਭ ਤੋਂ ਪਹਿਲਾਂ ਦੋ ਟੈਸਟ, ਲਿਵਰ ਫੰਕਸ਼ਨ ਟੈਸਟ ਅਤੇ ਲਿਪਿਡ ਪ੍ਰੋਫਾਈਲ।
ਜੀ। ਹੂੰ ਹੂੰ ਹੂੰ
ਦੋਵੇਂ ਜਲਦੀ ਕਰਾ ਲੈਣੇ ਚਾਹੀਦੇ ਨੇ।
ਜੀ।
ਜੇ ਨਾਲ ਸਵੈਲਿੰਗ ਆਉਂਦੀ ਆ ਵੀ ਪੈਰਾਂ ਤੇ ਵੀ ਸਵੈਲਿੰਗ ਆ, ਥੋੜੀ ਫੇਸ ਤੇ ਸਵੈਲਿੰਗ ਲੱਗਦੀ ਆ, ਕਦੇ ਹੱਥਾਂ ਤੇ ਆਉਂਦੀ ਆ, ਸਭ ਤੋਂ ਵੱਧ ਪੈਰਾਂ ਤੇ ਆਉਂਦੀ ਆ, ਤਾਂ ਨਾਲ renal function test R F T, ਕਿਡਨੀ ਦਾ ਟੈਸਟ, ਉਹ ਵੀ ਕਰਵਾ ਲੈਣਾ ਚਾਹੀਦਾ।
ਜੀ। Kidney ਦਾ ਜਿਹੜਾ ਟੈਸਟ ਜੀ।
ਤਿੰਨੇ ਸਾਨੂੰ ਪਹਿਲੀ ਵਾਰ 'ਚ ਹੀ ਕਰਾ ਲੈਣੇ ਚਾਹੀਦੇ ਨੇ, ਨਾ ਕਿ ਅਸੀਂ ਪਹਿਲਾਂ ਲਿਪਿਡ ਕਰਾਈਏ ਵੀ ਯਾਰ ਇਹ 'ਚ ਨਹੀਂ ਕੋਈ ਪ੍ਰੋਬਲਮ, ਫਿਰ ਲਿਵਰ 'ਚ ਆ ਗਈ, ਕਿਉਂਕਿ ਇਹ ਇਹ ਕਨੈਕਟਡ ਨੇ ਤਿੰਨੇ ਨੇ।
ਜੀ।
ਸੋ ਫਿਰ ਸਾਨੂੰ ਪਤਾ ਲੱਗ ਜੂਗਾ ਵੀ ਯਾਰ ਖੂਨ ਮੇਰਾ ਗਾੜਾ।
ਜੀ। ਹੂੰ।
ਖੂਨ ਗਾੜੇ 'ਚ ਅਸੀਂ ਕੀ ਕੀ ਦੇਖਣਾ ਲਿਪਿਡ ਪ੍ਰੋਫਾਈਲ ਦੇ ਵਿੱਚ? ਸਭ ਤੋਂ ਪਹਿਲਾਂ cholesterol ਹੋਊਗਾ ਉੱਪਰ ਵੀ ਉਹ ਕਿੰਨਾ ਆ।
ਜੀ।
ਉਹ ਸਾਡਾ ਆਮ ਜੇ ਕਿਸੇ ਪੈਰਾਮੀਟਰ ਤੇ ਚੈੱਕ ਕੀਤਾ ਹੋਊਗਾ ਤਾਂ ਡੇਢ ਸੌ ਤੋਂ ਦੋ ਸੌ ਤੱਕ ਉਹਦੀ ਨਾਰਮਲ ਰੇਂਜ ਹੋਊਗੀ।
ਜੀ। ਜੀ।
ਜੇ ਉਹ ਢਾਈ ਸੌ ਹੋ ਗਿਆ ਤਾਂ ਸਮਝੋ ਯਾਰ ਵੀ ਕੋਈ ਨਾ ਕੋਈ ਖਤਰੇ ਦੀ ਘੰਟੀ ਆ, ਫਿਰ ਸਾਹ ਵੀ ਵੱਧ ਚੜੂਗਾ ਸਾਨੂੰ।
ਜੀ। ਜੀ। ਜੀ, ਜੀ, ਜੀ।
ਉਹ ਤੋਂ ਬਾਅਦ ਫਿਰ ਟ੍ਰਾਈਗਲਿਸਰਾਈਡਸ ਨੇ, ਕਈਆਂ ਦੇ ਟ੍ਰਾਈਗਲਿਸਰਾਈਡ ਪੰਜ ਪੰਜ ਸੌ, ਸੱਤ ਸੱਤ ਸੌ, ਹਜ਼ਾਰ ਤੇ ਪਹੁੰਚ ਜਾਂਦੇ ਨੇ।
ਜੀ। ਜੀ।
It means ਬਹੁਤ ਡਿਫੀਕਲਟ ਆ ਸਾਡੇ ਲਈ, ਜਾਂ ਆਉਣ ਵਾਲਾ ਸਮਾਂ ਖਤਰੇ ਦਾ ਹੋ ਸਕਦਾ ਆ।
ਹੂੰ। ਜੀ।
ਤਾਂ ਕੀ ਹੋਊਗਾ, ਸਾਡੀਆਂ ਆਰਟਰੀਜ਼ ਦੇ ਵਿੱਚ ਜਿਹੜਾ ਜੰਮਦਾ ਜਿਹੜਾ ਜਮਾਵ ਆ, ਤਾਂ ਉਹ ਟ੍ਰਾਈਗਲਿਸਰਾਈਡਸ ਕਰਕੇ ਹੁੰਦਾ।
ਜੀ। ਹੂੰ।
ਉਹ ਜਾਂਦਾ ਉਹਦੇ 'ਚ ਜੰਮ ਜਾਂਦਾ, ਉੱਥੇ ਇੱਕ ਜਗ੍ਹਾ ਤੇ ਬੈਠ ਗਿਆ, ਉਹ ਤੋਂ ਬਾਅਦ ਫਿਰ ਅਗਲਾ ਖੂਨ ਆਉਂਦਾ, ਫੇਰ ਚੱਲਦਾ, ਇੱਦਾਂ ਜੰਮੀ ਜਾਂਦਾ।
ਹੂੰ। ਹੂੰ, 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 ਹੂੰ।
ਚਾਲੀ ਪਰਸੈਂਟ, ਪੰਜਾਹ ਪਰਸੈਂਟ, ਸੱਠ ਪਰਸੈਂਟ, ਸੱਤਰ ਪਰਸੈਂਟ ਤੱਕ ਬਲੋਕੇਜ ਦਾ ਪਤਾ ਨਹੀਂ ਲੱਗਦਾ, ਅੱਸੀ ਤੱਕ ਨਹੀਂ, ਨੱਬੇ, ਬਸ ਉਹ ਤੋਂ ਬਾਅਦ ਫਿਰ ਕੁਛ ਨਹੀਂ ਪਤਾ ਕਦੋਂ ਵਿਅਕਤੀ ਨੂੰ ਕੀ ਹੋ ਜਾਣਾ ਹੈ, ਉਹ ਪਰਮਾਤਮਾ ਜਾਣਦਾ ਹੈ।
ਜੀ। ਜੀ, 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 ਜੀ। ਹੂੰ, ਹੂੰ।
ਮੈਂ ਇਹ ਨਹੀਂ ਕਹਿੰਦਾ ਵੀ ਜੇ ਅੱਸੀ ਹੋ ਗਿਆ ਤਾਂ ਤੁਹਾਨੂੰ ਹਾਰਟ ਅਟੈਕ ਹੀ ਆਊਗਾ। ਕਈ ਲੋਕ ਪੂਰੀ ਜ਼ਿੰਦਗੀ ਤਾਂ ਉਮਰ ਉੱਦਾਂ ਹੀ ਚੱਲੀ ਜਾਂਦੇ ਨੇ, ਕੋਈ ਟੈਸਟ ਨਹੀਂ ਕਰਾਉਂਦੇ, ਪਰ ਉਹ ਫਿਰ ਰਾਮ ਆਸਰੇ ਕਹਿ ਦਈਏ ਜਿਹਨੂੰ ਆਪਾਂ, ਉਹ ਉਹ ਗੱਲਾਂ ਹੋ ਜਾਂਦੀਆਂ ਨੇ।
ਹੂੰ। ਜੀ, ਜੀ, ਜੀ। ਹੂੰ, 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 ਹੂੰ।
ਇਹ ਤਿੰਨ ਟੈਸਟ ਹੋ ਗਏ। ਜੇ ਉਹ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਯਾਰ ਇਹਨਾਂ 'ਚ ਕੁਛ ਨਹੀਂ ਆਇਆ ਪਰ ਮੈਨੂੰ ਬਹੁਤ ਸਾਹ ਚੜ੍ਹਦਾ, ਫਿਰ ਸਾਨੂੰ ਈਕੋਕਾਰਡੀਓਗ੍ਰਾਫੀ ਕਰਾ ਲੈਣੀ ਆ ਵੀ ਉਹ ਉਹਦਾ ਸਿਸਟਮ ਰਿਦਮ ਠੀਕ ਆ, ਸਾਰਾ ਕੁਛ ਠੀਕ ਆ।
ਹੂੰ। ਜੀ। ਜੀ, ਜੀ, ਜੀ।
ਜੇ ਸਾਨੂੰ ਲੱਗਦਾ ਵੀ ਉਹਦੇ 'ਚ ਨਹੀਂ, ਫਿਰ T M T treadmill test ਕਰਾ ਲੈਣਾ ਚਾਹੀਦਾ, ਫਿਰ ਸਾਨੂੰ ਉਹਦੇ 'ਚ ਪਤਾ ਲੱਗ ਜੂਗਾ।
ਜੀ।
ਜੇ ਫਿਰ ਉਹਦੇ 'ਚ ਵੀ ਸਾਨੂੰ ਨਹੀਂ ਲੱਗਦਾ ਤਾਂ ਫਿਰ ਇੱਕੋ ਰਹਿ ਜਾਂਦਾ ਐਂਜੀਓਗ੍ਰਾਫੀ।
ਐਂਜੀਓਗ੍ਰਾਫੀ ਕਰਾ ਲੈਣੀ।
ਤਾਂ ਫਿਰ ਉਹਦੇ 'ਚ ਸਾਨੂੰ ਪੂਰਾ ਪੂਰਾ ਪਤਾ ਲੱਗ ਜੂਗਾ ਕਿੱਥੇ ਬਲੋਕੇਜ ਆ, ਕੀ ਦਿੱਕਤ ਆ, ਕੋਈ ਲੀਕੇਜ ਤਾਂ ਨਹੀਂ ਹੈਗੀ ਜਾਂ ਕੋਈ ਹੋਰ ਕੋਈ ਦਿੱਕਤਾਂ ਨੇ, ਸਾਰੀਆਂ ਦਾ ਸਾਨੂੰ ਉਹ ਸਾਡੇ ਸਾਹਮਣੇ ਇੱਕ ਸ਼ੀਸ਼ਾ ਆ ਜਾਂਦਾ ਆ।
ਹੂੰ, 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 ਹੂੰ। ਹੂੰ। ਜੀ, ਜੀ, ਜੀ।
ਫਿਰ ਅਸੀਂ ਇਲਾਜ ਵੱਲ ਨੂੰ ਤੁਰ ਸਕਦੇ ਹਾਂ।
ਹਾਂ, ਇਲਾਜ ਤੋਂ ਪਹਿਲਾਂ ਤੁਸੀਂ, ਇਹ ਤੋਂ ਪਹਿਲਾਂ ਕਿ ਤੁਸੀਂ ਕੋਈ ਨੁਸਖਾ ਦੱਸੋ, ਮੈਨੂੰ ਮਾੜਾ ਜਿਹਾ ਅਲਾਮਤਾਂ ਤੇ ਥੋੜ੍ਹਾ ਜਿਹਾ ਚਾਨਣਾ ਪਾ ਦਿਓ।
ਜੀ। ਜੀ। ਹਾਂ, ਅਲਾਮਤਾਂ ਮੈਂ ਹੋਰ ਦੱਸ ਦਿੰਦਾ। ਕਈ ਵਾਰ ਬੰਦਾ ਸੋਚਦਾ ਵੀ ਯਾਰ ਸਾਨੂੰ ਤਾਂ ਪਤਾ ਨਹੀਂ।
ਜੀ।
ਅਲਾਮਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਸਾਹ ਦੀ ਉਹ ਗੱਲ ਕੀਤੀ, ਫਿਰ ਪੈਰਾਂ 'ਤੇ ਸੋਜਿਸ਼ ਦੀ ਗੱਲ ਕੀਤੀ।
ਹੂੰ। ਹੂੰ।
ਸਾਹ ਹੁਣ ਕਿਵੇਂ ਚੜੂਗਾ? ਸਾਹ ਦੇ ਵੀ ਅਲੱਗ-ਅਲੱਗ ਤਰੀਕੇ ਨੇ ਚੜ੍ਹਨ ਦੇ।
ਜੀ।
ਕਈ ਬੰਦੇ ਉੱਠੇ, ਥੋੜ੍ਹਾ ਜਿਹਾ ਤੁਰੇ, ਉਹਨਾਂ ਨੂੰ ਸਾਹ ਚੜ੍ਹ ਜੂਗਾ।
ਜੀ।
ਫਿਰ ਆਪਾਂ ਪੌੜੀ ਚੜ੍ਹਾਂਗੇ, ਫਿਰ ਸਾਹ ਚੜ੍ਹ ਜੂਗਾ।
ਵੈਸੇ ਕਈ ਲੋਕਾਂ ਨੂੰ ਆਪਾਂ ਫੋਨ ਤੇ ਗੱਲ ਕਰਦੇ ਹਾਂ, ਸਾਹਮਣੇ ਵਾਲਾ ਜਦੋਂ ਗੱਲ ਕਰ ਰਿਹਾ ਪਤਾ ਲੱਗਦਾ ਵੀ ਯਾਰ ਇਹਨੂੰ ਸਾਹ ਚੜ੍ਹਦਾ, ਉਹ ਵੀ ਕਿਤੇ ਨਾ ਕਿਤੇ ਹਾਰਟ ਨਾਲ ਸੰਬੰਧਿਤ।
ਹਾਂ, ਹਾਰਟ ਨਾਲ ਹੈਗਾ, ਪਰ ਉਹ ਹੰਡਰਡ ਪਰਸੈਂਟ ਨਾਲ ਲਿਵਰ ਉਹਦੇ ਇਨਵੋਲਵ ਆ। ਜਿਹੜਾ ਬੰਦਾ ਫੋਨ 'ਤੇ ਗੱਲ ਕਰਕੇ ਜਿਹਨੂੰ ਸਾਹ ਚੜ੍ਹਦਾ, ਨਾਈਨਟੀ ਨਾਈਨ ਪਰਸੈਂਟ ਅਸੀਂ ਦੇਖਦੇ ਹਾਂ ਉਹਦੇ 'ਚ ਲਿਵਰ ਇਨਵੋਲਵ ਹੋ ਜਾਂਦਾ, ਚਾਹੇ ਤਾਂ ਲਿਵਰ ਫੈਟੀ ਹੋ ਗਿਆ ਜਾਂ ਲਿਵਰ ਦੇ ਵਿੱਚ ਪਿੱਤ ਵੱਧ ਗਈ।
ਅੱਛਾ। ਹੂੰ। ਹੂੰ। ਜੀ। ਜੀ, ਜੀ, ਜੀ।
ਇਹ ਦੇਖੋ ਜਿਹੜਾ ਦੂਜਾ ਵਿਗਿਆਨ ਆ, ਮਾਡਰਨ, ਉਹ ਨਹੀਂ ਇਸ ਚੀਜ਼ ਨੂੰ ਮੰਨੂਗਾ, ਉਹ ਤਾਂ ਕਹੂਗਾ ਵੀ ਹਾਰਟ ਨਾਲ ਰਿਲੇਟਡ ਆ ਜਾਂ ਲੰਗਸ ਨਾਲ ਆ।
ਜੀ। ਹੂੰ।
ਪਰ ਇੱਥੇ ਆਯੁਰਵੇਦ ਨੇ ਸਾਫ਼-ਸਾਫ਼ ਦੱਸਿਆ, ਮਹਾਰਿਸ਼ੀ ਚਰਕ ਨੇ ਜਾਂ ਹੋਰ, ਜਦੋਂ ਉਹਨੂੰ ਪੜ੍ਹਾਂਗੇ, ਚਲੋ ਉਸ ਉਧਰ ਆਪਾਂ ਸ਼ਲੋਕਾਂ ਵੱਲ ਨਹੀਂ ਜਾਵਾਂਗੇ ਹਲੇ, ਕਿਉਂਕਿ ਹਰੇਕ ਆਮ ਆਵਾਮ ਦੇ ਸਮਝ ਆਉਣ ਵਾਲੀਆਂ ਗੱਲਾਂ ਨਹੀਂ ਉਹ। ਤਾਂ ਲਿਵਰ ਇਹਦੇ 'ਚ ਇਨਵੋਲਵ ਹੋ ਜਾਂਦਾ।
ਜੀ ਜੀ ਜੀ। ਹੂੰ
ਦੂਜੀ ਚੀਜ਼ ਹੁੰਦੀ ਆ ਲੰਗਸ ਨੇ ਜਿਹੜੇ ਸਾਡੇ ਫੇਫੜੇ, ਉਹ ਵੀ ਇਨਵੋਲਵ ਹੁੰਦੇ ਨੇ।
ਹੂੰ ਹੂੰ ਹੂੰ। ਆਪਾਂ ਹਾਰਟ ਤੇ ਆਈਏ।
ਹਾਂ ਜੀ।
ਤੇ ਇਹ ਇਹ ਤੁਸੀਂ ਅਲਾਮਤਾਂ ਵੀ ਦੱਸਤੀਆਂ ਵੀ ਇਦਾਂ ਹੁੰਦਾ, ਚੀਜ਼ਾਂ ਨੇ ਸਵੈਲਿੰਗ ਆਉਂਦੀ ਆ।
ਜੀ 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 ਜੀ।
ਤੇ ਹੁਣ ਮੈਂ ਚਾਹੂੰਗਾ ਵੀ ਨੁਸਖਾ ਜੇ ਦੱਸਿਆ ਜਾਵੇ।
ਹਾਂ, ਨੁਸਖਾ ਬਿਲਕੁਲ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਦੇਖੋ, ਜਦੋਂ ਆਪਾਂ ਕਹਿੰਦੇ ਆ ਵੀ ਟ੍ਰਾਈਗਲਿਸਰਾਈਡਸ ਵੱਧ ਗਏ ਸਾਡੇ, ਖੂਨ ਗਾੜਾ ਹੋ ਗਿਆ, ਉਹਦੇ ਲਈ ਦੇਖੋ ਪੋਕਰ ਮੂਲ, ਇਹ ਚੀਜ਼ਾਂ ਆਪਾਂ ਲਿਖਦੇ ਹੋ ਸਕਰੀਨ ਤੇ ਤੁਸੀਂ ਜਾਂ ਡਿਸਕ੍ਰਿਪਸ਼ਨ 'ਚ ਦੇ ਦਿਓ, ਕਈ ਚੀਜ਼ਾਂ ਵਿਸਮ੍ਰਿਤੀ ਹੋ ਜਾਂਦੀ ਹੈ, ਮੈਂ ਬਾਅਦ 'ਚ ਤੁਹਾਨੂੰ ਕੱਲੀ ਕੱਲੀ ਚੀਜ਼ ਲਿਖਾ ਦੂੰਗਾ, ਉਹ ਸਾਰੀਆਂ ਸਕਰੀਨ ਤੇ ਵੀ ਲਿਖ ਦਿਓ।
ਹੂੰ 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 ਜੀ ਜੀ। ਜੀ।
ਪੋਕਰ ਮੂਲ, ਪੰਜਾਹ ਗ੍ਰਾਮ ਹੋ ਗਿਆ, ਤਾਂ ਗੌਜਵਾਨ ਹੋ ਗਿਆ ਪੰਜਾਹ ਗ੍ਰਾਮ, ਸੌਂਫ ਹੋ ਗਈ ਪੰਜਾਹ ਗ੍ਰਾਮ, ਗੋਖਰੂ ਹੋ ਗਿਆ ਪੰਜਾਹ ਗ੍ਰਾਮ, ਪੁਨਰਨਵਾ ਹੋ ਗਿਆ ਪੰਜਾਹ ਗ੍ਰਾਮ, ਬਨਫਸ਼ਾ ਹੋ ਗਈਆਂ ਪੰਜਾਹ ਗ੍ਰਾਮ, ਮੁਲੱਠੀ ਹੋ ਗਈ ਪੰਜਾਹ ਗ੍ਰਾਮ, ਲੌਂਗ ਹੋ ਗਏ ਦਸ ਗ੍ਰਾਮ, ਦਾਲਚੀਨੀ ਹੋ ਗਈ ਦਸ ਗ੍ਰਾਮ, ਰਿੌਂਦ ਅਜਵੈਣ ਖੁਰਾਸਾਨੀ ਪਾਉਣੀ ਆ ਪੱਚੀ ਗ੍ਰਾਮ, ਰਿਉਂਦ ਚੀਨੀ ਪੱਚੀ ਗ੍ਰਾਮ।
ਪੁਸ਼ਕਰ ਮੂਲ ਹੋ ਗਿਆ, ਹਾਂਜੀ। ਜੀ। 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 ਜੀ ਜੀ ਜੀ। ਜੀ ਜੀ। ਅਜਵੈਣ, ਖੁਰਾਸਾਨੀ, ਜੀ ਜੀ। ਜੀ ਜੀ ਜੀ।
ਇਹ ਸਾਰੀਆਂ ਤਮਾਮ ਜੜੀਆਂ ਬੂਟੀਆਂ ਨੇ ਜਿਹੜੀਆਂ, ਇਹਦੇ ਵਿੱਚ ਬਰੋਟੇ ਦੀ ਦਾੜੀ ਪਾਓ ਪੰਜਾਹ ਗ੍ਰਾਮ।
ਹੂੰ। ਜੀ।
ਇਹ ਸਾਰੀਆਂ ਚੀਜ਼ਾਂ ਦਾ ਦੈੜਾ ਕਰ ਲਓ, ਦੈੜਾ ਕਰਕੇ ਅੱਧਾ ਕੱਢ ਲਓ ਇਹਦੇ ਚੋਂ, ਦਰੜ ਮਲ ਜੌਂ ਕੁੱਟ ਜਿਹਾ ਕਰ ਲਓ, ਦਰੜ ਫਰੜ ਜਿਹਾ ਮਿਕਸ ਕਰ ਲਓ ਚੰਗੀ ਤਰ੍ਹਾਂ, ਅੱਧਾ ਕੱਢ ਲਓ, ਅੱਧਾ ਕੱਢ ਕੇ ਡੱਬੇ 'ਚ ਪਾ ਦਿਓ, ਅੱਧਾ ਜਿਹੜਾ ਬਚਿਆ ਉਹਦਾ ਬਾਰੀਕ ਪਾਊਡਰ ਕਰ ਲਓ, ਬਾਰੀਕ।
ਜੀ। ਜੀ। ਹੂੰ ਹੂੰ। ਜੀ। ਬਿਲਕੁਲ ਬਰੀਕ। ਜੀ।
ਫਿਰ ਜਿਹੜਾ ਮੋਟਾ ਰੱਖਿਆ ਆਪਾਂ ਨੇ ਕਾੜੇ ਵਰਗਾ, ਅਰਜਨ ਦਾ ਛਿੱਲੜ, ਸੋਰੀ ਅਰਜਨ ਦਾ ਛਿੱਲੜ ਇਹ 'ਚ ਜ਼ਰੂਰੀ ਆ ਪੰਜਾਹ ਗ੍ਰਾਮ, ਉਹ ਪਾ ਲੈਣਾ ਆਪਾਂ ਨੇ, ਗਲੋ ਵੀ ਪਾਉਣੀ ਆ ਪੰਜਾਹ ਗ੍ਰਾਮ।
ਹੂੰ। ਪੰਜਾਹ ਗ੍ਰਾਮ ਜੀ। ਜੀ।
ਉਹ ਕਰਕੇ ਜਿਹੜਾ ਮੋਟਾ ਰੱਖਿਆ ਆਪਾਂ ਨੇ ਉਹ ਤੋਂ ਇੱਕ ਚਮਚ ਛੋਟਾ ਲੈਣਾ, ਇੱਕ ਗਲਾਸ ਪਾਣੀ 'ਚ ਪਾਓ, ਉਹਨੂੰ ਉਬਾਲੋ, ਚੰਗੀ ਤਰ੍ਹਾਂ ਉਬਾਲੋ, ਜਦੋਂ ਪਾਣੀ ਮਤਲਬ ਅੱਧਾ ਕੁ ਰਹਿ ਜਾਵੇ ਇੰਨਾ ਕੁ ਉਬਾਲ ਕੇ ਉਸ ਕਾੜੇ ਨਾਲ ਉਹਨੂੰ ਠੰਡਾ ਕਰਕੇ ਛਾਣ ਕੇ ਜਿਹੜਾ ਪਾਊਡਰ ਬਣਾਇਆ ਉਹਦਾ ਅੱਧਾ ਚਮਚ ਲਓ ਸਵੇਰੇ ਸ਼ਾਮ, ਸਵੈਲਿੰਗ ਵੀ ਘਟੂਗੀ, ਬਲੱਡ ਦਾ ਸਰਕਲ ਵੀ ਵਧੀਆ ਹੋਊਗਾ।
ਹੂੰ। ਕਿੰਨੀ ਦੇਰ ਬਾਅਦ? ਹੂੰ ਹੂੰ। ਜੀ। ਹੂੰ। ਜੀ। ਹੂੰ। ਜੀ। ਜੀ।
ਬੀਪੀ ਜੇ ਵੱਧਦਾ ਤਾਂ ਉਹਦੀ ਕੋਈ ਨਾ ਕੋਈ ਦਵਾਈ ਨਾਲ ਲੈਣੀ ਪਊਗੀ, ਤੇ ਸਵੈਲਿੰਗ ਘਟੂਗੀ, ਸਾਹ ਚੜਨ 'ਚ ਘੱਟ ਹੋਊਗਾ ਤੁਹਾਡਾ।
ਜੀ।
ਜੇ ਟ੍ਰਾਈਗਲਿਸਰਾਈਡਸ ਨੇ ਪੰਦਰਾਂ ਦਿਨ ਦੇ ਵਿੱਚ, ਪਹਿਲਾਂ ਤੁਸੀਂ ਟੈਸਟ ਕਰਾ ਲਓ, ਪੰਦਰਾਂ ਦਿਨ ਇਹ ਨੁਸਖਾ ਵਰਤ ਕੇ ਫਿਰ ਟੈਸਟ ਕਰਾ ਲਓ, ਟ੍ਰਾਈਗਲਿਸਰਾਈਡ ਤੁਹਾਡੇ ਘਟ ਜਾਣਗੇ।
ਹੂੰ। ਜੀ ਜੀ ਜੀ। ਅੱਛਾ, ਮਤਲਬ ਰਿਪੋਰਟ ਪਹਿਲਾਂ ਕਰਾ ਲਓ ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ।
ਪਹਿਲਾਂ ਕਰਾ ਸ਼ੁਰੂ ਕਰਨ ਤੋਂ, ਹਾਂ ਲਿਪ ਤਾਂ ਹੀ ਪਤਾ ਲੱਗੂਗਾ ਨਾ, ਨਹੀਂ ਤਾਂ ਬੰਦਾ ਕਹੂਗਾ ਯਾਰ ਮੈਂ ਪੰਦਰਾਂ ਦਿਨ ਹੋ ਗਏ ਬਸ ਠੀਕ ਆ, ਪ੍ਰੋਬਲਮ ਓਨੀ ਹੋ ਰਹੇ, ਉਹਦਾ ਫਾਇਦਾ ਕੀ ਆ ਫਿਰ?
ਹਾਂ, ਬਿਲਕੁਲ ਸਹੀ ਹੈ ਗੱਲ ਵੀ। ਹੂੰ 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 ਹੂੰ। ਨਹੀਂ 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 ਨਹੀਂ, ਉਹ ਜਿਹੜੀ ਕਹਾਵਤ ਆ ਨਾ ਇੱਕ ਹਿੰਦੀ ਚ, ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ, ਹਨਾ?
ਜੀ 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 ਜੀ
ਤੋ ਉਹ ਮਤਲਬ ਉਹ ਕਰ ਲੈਣਾ ਚਾਹੀਦਾ, ਪਹਿਲਾਂ ਟੈਸਟ ਕਰਵਾ ਲਿਆ, ਫਿਰ ਨੁਸਖਾ ਵਰਤਿਆ, ਫਿਰ ਤੁਹਾਡੇ ਸਾਹਮਣੇ ਆ ਜਾਊਗਾ ਵੀ ਤੁਹਾਡੇ ਜਿਹੜਾ ਲਿਪਿਡ ਪ੍ਰੋਫਾਈਲ ਆ, cholesterol ਆ, triglycerides ਨੇ, L D L ਵੀ, L D L, ਉਹ ਸਾਰੇ ਤੁਹਾਨੂੰ ਪਤਾ ਲੱਗ ਜਾਊਗਾ।
ਕਰ ਲੈਣਾ ਚਾਹੀਦਾ ਜੀ, ਆ ਜੂਗਾ, ਪਤਾ ਲੱਗ ਜੂਗਾ cholesterol. ਜੀ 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 ਐਲ ਹਾਂ ਸਾਰੇ ਹੋ ਜਾਣਗੇ ਜੀ,
ਹਾਂਜੀ, ਮੈਜ਼ਰਮੈਂਟ ਹੋ ਜਾਊਗਾ, ਇਹਦੇ ਨਾਲ ਕਲੀਅਰ ਹੋ ਜਾਊਗਾ ਜੀ। ਬਿਲਕੁਲ।
ਬਿਲਕੁਲ ਕਲੀਅਰ ਹੋ ਜੂਗਾ।
ਹਾਂ
ਜੇ ਇਹਦੇ ਨਾਲ ਆਪਾਂ ਕੋਈ ਔਸ਼ਧੀਆਂ ਵੀ ਲੈਣੀਆਂ ਚਾਹੁੰਦੇ ਹਾਂ, ਜਿਵੇਂ ਫਰਜ਼ ਕਰ ਲਓ ਕਿਸੇ ਦਾ ਬੀਪੀ ਜ਼ਿਆਦਾ ਆ, ਸ਼ਾਸਤਰੀ ਯੋਗ ਜੇ ਬੀਪੀ ਜ਼ਿਆਦਾ ਆ ਤਾਂ ਸਰਪਗੰਧਾ ਘਨਵਟੀ, ਉਹਦੀ ਗੋਲੀ ਦਾ ਇੱਕ ਸਵੇਰੇ ਇੱਕ ਸ਼ਾਮ ਨੂੰ ਉਹਦਾ ਸੇਵਨ ਕਰੋ, ਬੀਪੀ ਵੀ ਤੁਹਾਡਾ ਨਾਰਮਲ ਰਹੂਗਾ।
ਜੀ। ਹਾਂ, ਸ਼ਾਸਤਰੀ ਯੋਗ ਵੀ ਕੁਝ ਦੱਸ ਦਿਓ। ਜੀ ਜੀ। ਨਾਰਮਲ ਆ ਜਾਊਗਾ ਜੀ।
ਤੇ ਹੋਰ ਜੇ ਆਪਾਂ ਚਾਹੁੰਦੇ ਹਾਂ ਵੀ ਨਾਲ ਲਿਵਰ ਵੀ ਫੈਟੀ ਆ, ਐਲ ਐਫ ਟੀ ਕਰਾਇਆ, ਓ ਟੀ ਪੀ ਟੀ ਵੀ ਵੱਧ ਨੇ, ਤਾਂ ਅਰੋਗਿਆ ਵਰਧਨੀ ਬਟੀ ਹੈ ਜਿਹੜੀ, ਉਹ ਨਾਲ ਲੈ ਲੈਣੀ ਚਾਹੀਦੀ ਆ ਸਾਨੂੰ।
ਹੂੰ ਅਰਜੁਨਾ ਰਿਸ਼ਟ ਦਾ ਇਹਦੇ 'ਚ ਵੀ ਹੈ ਕੋਈ ਪ੍ਰਯੋਗ?
ਅਰਜੁਨਾ ਰਿਸ਼ਟ ਲੈ ਲੈਣਾ ਚਾਹੀਦਾ ਵੈਸੇ ਆਪਾਂ ਨੇ ਇਹ 'ਚ ਅਰਜੁਨ ਦਾ ਛਾਲ ਪਾਤੀ ਨਾ, ਉਹ ਪਾਤੀ ਆ, ਹਾਂ ਕਾੜੇ 'ਚ ਪਾਤੀ ਆ, ਇੱਦਾਂ ਹੋ ਜਾਂਦਾ ਇਹ ਜੀ।
ਹਾਂ, ਉਹ ਆਪਾਂ ਕਾੜੇ 'ਚ ਪਾਤੀ, ਹਾਂ ਕਾੜੇ 'ਚ ਪਾਤੀ, ਉਹਨੇ ਕੰਮ ਕਰ ਜਾਣਾ। ਜੀ ਜੀ ਜੀ। ਤੇ ਵੈਦ ਜੀ, ਇੱਕ ਤੁਸੀਂ ਬਹੁਤ ਲੋਕਾਂ ਨੂੰ, ਬਹੁਤ ਮਰੀਜ਼ਾਂ ਨੂੰ ਦਵਾਖਾਨੇ ਤੇ ਦੱਸਦੇ ਹੁੰਦੇ ਹੋ ਪਿੱਪਲ ਦਾ ਪ੍ਰਯੋਗ, ਮੈਂ ਚਾਹੁੰਦਾ ਵੀ ਉਹ ਜ਼ਰੂਰ ਸੰਗਤਾਂ ਦੇ ਰੂਬਰੂ ਕਰੀਏ।
ਹਾਂ ਬਿਲਕੁਲ ਬਿਲਕੁਲ। ਇਹ ਤਾਂ ਦੇਖੋ ਜਿਹੜੀ ਆਪਾਂ ਗੱਲ ਕੀਤੀ ਆ ਨਾ ਵੀ ਹੈਰੀਡਿਟਰੀ ਜੇ ਕਿਸੇ ਨੂੰ ਪ੍ਰੋਬਲਮ ਆ, ਪਿਤਾ ਪੁਰਖੀ, ਜਾਂ ਉਹਨੂੰ ਕੋਈ ਬਲੋਕੇਜ ਆ ਗਈ ਬੰਦੇ ਨੂੰ, ਜਾਂ ਡਰ ਬਣਿਆ ਹੋਇਆ, ਜਾਂ ਨੌਬਤ ਆ ਗਈ ਵੀ ਬੰਦੇ ਨੇ ਐਂਜੀਓਗ੍ਰਾਫੀ ਕਰਾਈ ਉਹਦੇ ਵਿੱਚ ਆ ਗਈ ਪ੍ਰੋਬਲਮ ਵੀ ਅੱਸੀ ਪਰਸੈਂਟ ਬਲੋਕੇਜ ਆ ਜਾਂ ਪਚਾਸੀ ਪਰਸੈਂਟ ਬਲੋਕੇਜ ਆ, ਉਹ ਥੋੜ੍ਹੀ ਵੇਟ ਕਰੇ, ਦਵਾਈ ਸ਼ੁਰੂ ਕਰ ਲਵੇ ਕੋਈ ਨਾ ਕੋਈ ਨਾਲ ਨਾਲ।
ਹੂੰ ਹੂੰ ਜਾਂ ਡਰ ਬਣਿਆ ਹੋਇਆ। ਹੂੰ
ਫਿਰ ਇਹ ਜਿਹੜਾ ਪਿੱਪਲ ਦੇ ਕਾੜੇ ਵਾਲਾ ਸਿਸਟਮ ਆ, ਇਹ ਬਾ ਕਮਾਲ, ਮਤਲਬ ਪਤਾ ਨਹੀਂ ਮਹਾਰਾਜ ਨੇ ਕਿੰਨੇ ਕੁ ਸੰਗਤ 'ਤੇ ਕਿਰਪਾ ਕੀਤੀ ਆ, ਜਿਹੜੇ ਲੋਕ ਬਿਲਕੁਲ ਤੰਦਰੁਸਤ ਨੇ।
ਜੀ ਹੂੰ ਹੂੰ ਜੀ ਜੀ
ਉਹ ਕਰਨਾ ਕੀ ਆਪਾਂ ਸਮਝਾਈਏ।
ਜੀ।
ਪਿੱਪਲ ਦੇ ਪੱਤੇ ਲਿਆਉਣੇ ਨੇ ਕਰੁੰਬਲਾਂ, ਜਿਹੜੇ ਨਾ ਲਾਲ ਪੀਲੇ ਜਿਹੇ ਪੱਤੇ, ਛੋਟੇ ਛੋਟੇ ਪੱਤੇ ਤਾਜ਼ੇ ਐਨ, ਹਾਂ ਉਹ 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 ਕਿਹਾ ਨਵੇਂ ਪੱਤੇ, ਕਰੁੰਬਲਾਂ ਕਹਿ ਦਿੰਦੇ ਨੇ ਪੰਜਾਬੀ 'ਚ।
ਜੀ ਜੀ। ਨਵ ਪੱਲਵ ਹਿੰਦੀ 'ਚ ਇਹ ਸ਼ਬਦ ਪ੍ਰਯੋਗ ਹੁੰਦਾ, ਨਵੇਂ ਪੱਤੇ। ਜੀ ਜੀ ਜੀ
ਉਹ ਹੁਣ ਮੌਸਮ ਆ ਜਾਣਾ ਬਸੰਤ ਰਿਤੂ, ਪਤਝੜ ਤੋਂ ਹੁਣ ਪਤਝੜ, ਉਹ ਤੋਂ ਬਾਅਦ ਬਸੰਤ ਤੋਂ ਬਾਅਦ ਫਿਰ ਪੱਤੇ ਪੰਜ ਸੱਤ ਦਿਨ ਬਾਅਦ ਆਉਣੇ ਸ਼ੁਰੂ ਹੋ ਜਾਂਦੇ ਨੇ ਪਿੱਪਲ 'ਤੇ।
ਜੀ
ਉਹ ਪੱਤੇ ਸਾਨੂੰ ਪੰਜਾਹ ਸੱਠ ਪੱਤੇ ਚਾਹੀਦੇ ਨੇ, ਉਹਦੇ 'ਚ ਦੋ ਤਿੰਨ ਪੱਤੇ ਲਿਆ ਕੇ ਪਾਨ ਦੇ ਪਾ ਲਓ।
ਜੀ। ਹੂੰ ਹੂੰ
ਇਹ ਇੱਕ ਦਿਨ ਦੀ ਖੁਰਾਕ ਆ।
ਜੀ।
ਤਾਂ ਉਹਦੇ ਵਿੱਚ ਅਸੀਂ ਨੇ ਉਹਨੂੰ ਰਗੜਨਾ ਸ਼ੁਰੂ ਕਰ ਦੇਣਾ, ਇੱਦਾਂ ਚੰਗੀ ਤਰ੍ਹਾਂ ਰਗੜਨਾ ਕੁੰਡੀ ਸੋਟੇ ਨਾਲ।
ਜੀ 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 ਜੀ
ਜੇ ਨਿੰਮ ਦਾ ਘੋਟਣਾ ਹੋਵੇ ਜ਼ਿਆਦਾ ਵਧੀਆ, ਪੱਥਰ ਦੀ ਕੁੰਡੀ ਹੋਵੇ ਉਹਦੇ 'ਚ ਰਗੜੋ ਐਨ ਚੰਗੀ ਤਰ੍ਹਾਂ, ਮਹੀਨ ਬਰੀਕ ਚਟਣੀ ਬਣਾ ਲਓ ਉਹਦੀ।
ਜੀ ਜੀ ਜੀ। ਹੂੰ ਜਿਹੜੀ ਦਾਲਚੀਨੀ ਤੁਸੀਂ ਦੱਸਦੇ ਹੋ ਵਿੱਚੇ ਪਾ ਦੇਵੇ ਰਗੜਨ ਵੇਲੇ?
ਉਹ ਵਿੱਚ ਪਾ ਦਿਓ, ਚਾਹੇ ਵਿੱਚ ਪਾ ਦਿਓ, ਇੱਕ ਚਮਚਾ ਖਸ਼ਖਸ਼ ਦਾ ਪਾ ਲਓ ਵਿੱਚ ਪੂਰਾ ਭਰ ਕੇ।
ਜੀ।
ਮੈਂ ਕਹਿੰਦਾ ਸੋਨੇ 'ਤੇ ਸੁਹਾਗਾ ਹੋ ਜਾਊਗਾ। ਉਹਨੂੰ ਰਗੜੋ ਐਨ ਚੰਗੀ ਤਰ੍ਹਾਂ ਰਗੜ ਕੇ, ਨਿਚੋੜ ਕੇ ਉਹਦਾ ਜੂਸ ਕੱਢ ਲਓ।
ਜੀ।
ਜੂਸ ਕੱਢ ਕੇ ਉਹਨੂੰ ਪੀਣਾ ਫਿਰ ਆਪਾਂ ਨੇ।
ਜੀ।
ਜਦੋਂ ਪੀਣਾ ਉਹਦੇ 'ਚ ਥੋੜ੍ਹਾ ਜਿਹਾ ਗਲੋ ਦਾ ਚੂਰਨ ਪਾ ਲਓ, ਚਾਹੇ ਗਲੋ ਵਿੱਚੇ ਪਾ ਲਓ, ਹਰੀ ਗਲੋ ਲਿਆ ਕੇ ਇੱਕ ਡੱਕੇ ਜਿੰਨੀ ਉਹਦੇ ਵਿੱਚੇ ਪਾ ਲਓ, ਤਾਂ ਵੀ ਕੋਈ ਪ੍ਰੋਬਲਮ ਨਹੀਂ।
ਜੀ ਜੀ
ਇਹ ਜੂਸ ਚਾਲੀ ਦਿਨ ਪੀਓ, ਤੁਸੀਂ ਦੇਖੋਗੇ ਜਿਹੜੀ ਬਲੋਕੇਜ ਅੱਸੀ ਪਚਾਸੀ ਪਰਸੈਂਟ 'ਤੇ ਸੀਗੀ ਉਹ ਪਤਾ ਹੀ ਨਹੀਂ ਕਿੱਧਰ ਗਈ, ਲੱਭੀ ਉਹ ਨਹੀਂ ਮੁੜ ਕੇ।
ਜੀ। ਹੂੰ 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 ਜੀ ਜੀ ਜੀ।
ਜਾਣੀ ਮੈਂ ਇਹ ਬੇਨਤੀ ਕਰੂੰਗਾ ਵੀ ਇਹ ਨਾ ਹੋਵੇ ਵੀ ਤੁਸੀਂ ਇਹ ਨੁਸਖਾ ਸੁਣ ਕੇ ਉਂਝੋ ਵੀ ਵਰਤ ਲਿਆ ਵੀ ਬਸ ਨਿਸ਼ਚਿੰਤ ਹੋ ਜਾਓ। ਐਂਜੀਓਗ੍ਰਾਫੀ ਜ਼ਰੂਰ ਕਰਾਓ, ਤਾਂ ਹੀ ਪਤਾ ਲੱਗੂਗਾ ਨਾ,
ਹਾਂ, ਤਾਂ ਹੀ ਪਤਾ ਲੱਗੂਗਾ ਵੀ ਜਿਹੜਾ ਵੈਦ ਜੀ ਨੇ ਨੁਸਖਾ ਦੱਸਿਆ ਕਾਰਗਰ ਵੀ ਹੈਗਾ।
ਕਾਰਗਰ ਵੀ ਹੈਗਾ ਨਾ। ਹਾਂ, ਜਿਹੜਾ ਸਾਹ ਸੂਹ ਚੜ੍ਹਦਾ ਉਹ ਤਾਂ ਪੰਜ ਚਾਰ ਦਿਨਾਂ 'ਚ ਕਿਧਰੇ ਜਾਊਗਾ, ਉਹ ਨਹੀਂ।
ਹਾਂ ਬਿਲਕੁਲ ਜੀ। ਅੱਛਾ, ਜਿਹੜੀ ਸਵੈਲਿੰਗ ਆ ਉਹ ਵੀ ਖਤਮ ਹੋ ਜੂ।
ਹਾਂ, ਫੇਰ ਨਹੀਂ ਉਹ ਸਵੈਲਿੰਗ ਵੀ ਘੱਟ ਜੂਗੀ। ਜੇ ਕੋਈ ਰੈਸਪੀਰੇਟਰੀ ਸਿਸਟਮ ਸੰਬੰਧੀ ਨਾ, ਲੰਗਸ ਜਿਨ੍ਹਾਂ ਦੇ ਸ਼ਰਿੰਕ ਹੁੰਦੇ ਨੇ, ਉਹਦੇ 'ਚ ਵੀ ਇਹੀ ਨੁਸਖੇ ਨੇ ਕੰਮ ਕਰ ਜਾਣਾ।
ਹੂੰ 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 ਹੂੰ
ਮਤਲਬ ਬਹੁਤ ਬਾ ਕਮਾਲ ਆਯੁਰਵੇਦ ਦਾ ਆਦਿ ਅੰਤ ਨਹੀਂ ਹੈ ਕੋਈ।
ਵੈਦ ਜੀ, ਦੋਨੇ ਨੁਸਖੇ ਇਕੱਠੇ ਵੀ ਲਏ ਜਾ ਸਕਦੇ ਨੇ? ਜਿਹੜਾ ਇੱਕ ਤੁਸੀਂ ਪਹਿਲਾਂ ਕਾੜਾ ਦੱਸਿਆ ਕਾਫੀ ਚੀਜ਼ਾਂ ਦਾ ਤੇ ਉਹਦਾ ਬਰੀਕ ਪਾਊਡਰ ਦੱਸਿਆ, ਉਹਦੀ ਮਾਤਰਾ ਕਿੰਨੀ?
ਹੂੰ
ਅੱਧਾ ਚਮਚ ਲੈਣੀ ਹੈ ਜਿਹੜਾ?
ਅੱਧਾ ਚਮਚ, ਹਾਂਜੀ, ਜਿਹੜਾ ਕਾੜਾ ਸੁੱਕੀਆਂ ਚੀਜ਼ਾਂ ਵਾਲਾ, ਹਾਂਜੀ
ਜਿਹੜਾ ਪਹਿਲਾਂ ਵਾਲਾ ਆਪਾਂ ਦੱਸਿਆ। ਹਾਂ, ਅੱਧਾ ਚਮਚ ਉਸ ਕਾੜੇ ਨਾਲ ਲੈਣਾ।
ਲੈਣਾ।
ਕੀ ਪਿੱਪਲ ਦਾ ਇਹ ਜਿਹੜਾ ਪ੍ਰਯੋਗ ਹੈ ਖਾਲੀ ਪੇਟ?
ਇਹ ਖਾਲੀ ਪੇਟ ਆ, ਸਵੇਰੇ ਲੈਣਾ।
ਇਹ ਸਵੇਰੇ ਲੈਣਾ।
ਖਾਲੀ ਪੇਟ ਵਰਤੇ ਜਾ ਸਕਦੇ ਨੇ, ਫਿਰ ਉਹਨੂੰ ਇੱਕ ਟਾਈਮ ਕਰ ਦਿਓ।
ਦੋਵੇਂ ਨੁਸਖੇ ਵਰਤੇ ਜਾ ਸਕਦੇ ਨੇ ਪੈਰਲਲ? ਜੀ।
ਜਿਹੜਾ ਆਪਾਂ ਨੇ ਪਹਿਲਾਂ ਵਾਲਾ ਨੁਸਖਾ ਬਣਾਇਆ ਨਾ, ਸੁੱਕਾ ਬਣਾ ਕੇ ਰੱਖਿਆ ਪੱਕਾ, ਉਹਨੂੰ ਇੱਕ ਟਾਈਮ ਲੈ ਲਓ ਸ਼ਾਮ ਨੂੰ, ਸਵੇਰੇ ਇਹ ਲੈ ਲਓ ਖਾਲੀ ਪੇਟ।
ਹੂੰ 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 ਜੀ ਜੀ ਜੀ।
ਖਾਣ ਪੀਣ ਦਾ ਪਰਹੇਜ਼ ਇਹਦੇ 'ਚ ਬਹੁਤ ਜ਼ਰੂਰੀ ਆ।
ਹਾਂ, ਮੈਂ ਪਰਹੇਜ਼ ਤੇ ਹੀ ਆਉਣਾ ਸੀ, ਪਰਹੇਜ਼ ਦੱਸੋ ਤੁਸੀਂ ਕੀ ਨੇ?
ਪਰਹੇਜ਼ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਕੋਈ ਚੀਜ਼ ਨਹੀਂ ਖਾਣੀ।
ਅੱਛਾ, ਜੋ ਵੀ ਦੁੱਧ ਤੋਂ ਬਣਦਾ ਬਾਇਓ ਪ੍ਰੋਡਕਟ ਉਹ ਨਹੀਂ ਲੈਣਾ।
ਉਹ ਨਹੀਂ ਖਾਣਾ।
ਦਹੀਂ, ਲੱਸੀ, ਪਨੀਰ, ਮਾਂਹ, ਅੱਛਾ ਇਹ ਬੰਦ ਨੇ। ਹੋਰ ਕੀ ਪਰਹੇਜ਼ ਨੇ?
ਇਹ ਚੀਜ਼ਾਂ ਵੀ ਬੰਦ ਨੇ। ਪਰਹੇਜ਼ ਨੇ ਪ੍ਰਸ਼ਾਦਾ ਜਿਹੜਾ ਛਕਣਾ ਉਹ ਭੁੱਖ ਰੱਖ ਕੇ, ਜੇ ਤਿੰਨ ਪ੍ਰਸ਼ਾਦਿਆਂ ਦੀ ਭੁੱਖ ਆ ਤਾਂ ਡੇਢ ਛਕੋ, ਉਹਨੂੰ ਚੋਪੜੋ ਨਾ ਪ੍ਰਸ਼ਾਦੇ ਨੂੰ, ਵੀ ਘੀ ਨਾਲ ਚੋਪੜ ਲਿਆ।
ਜੀ ਜੀ। ਹੂੰ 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 ਹੂੰ
ਪ੍ਰਸ਼ਾਦਾ ਛਕਣ ਵੇਲੇ ਨਾਲ ਚਾਹ ਨਾ ਪੀਓ, ਚਾਹ ਦੀ ਆਦਤ ਆ ਬਾਅਦ ਚ ਪੀ ਲਓ, ਪੰਦਰਾਂ ਵੀਹ ਮਿੰਟ ਅੱਧੇ ਘੰਟੇ ਬਾਅਦ ਪੀ ਲਓ।
ਜੀ।
ਇਹ ਨਹੀਂ ਵੀ ਆਪਾਂ ਨੇ ਪ੍ਰਸ਼ਾਦਾ ਛਕੀ ਜਾਂਦੇ ਨਾਲ ਚਾਹ ਦੀ ਘੁੱਟ ਭਰੀ ਜਾਂਦੇ ਆ।
ਨਹੀਂ, ਪਰ ਤੁਸੀਂ ਦੁੱਧ ਦਾ ਪ੍ਰਯੋਗ ਬੰਦ ਕੀਤਾ, ਫਿਰ ਚਾਹ 'ਚ ਦੁੱਧ
ਚਾਹ ਪਤਲੀ ਬਣਾ ਕੇ ਥੋੜਾ ਦੁੱਧ ਪਾ ਕੇ ਚਾਹ ਪੀਤੀ ਜਾ ਸਕਦੀ ਆ, ਇੱਕ ਜਾਂ ਦੋ ਵਾਰੀ।
ਇੱਕ ਜਾਂ ਦੋ ਵਾਰ।
ਹਾਂ, ਉਹ ਉਹ ਚੀਜ਼ ਨਾਲ ਕੋਈ ਐਦਾਂ ਨਹੀਂ ਫਰਕ ਪੈਣਾ ਹੈਗਾ।
ਜੀ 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 ਜੀ। ਹੂੰ ਹੂੰ ਹੂੰ। ਜਿਵੇਂ ਮਾਂਹ ਹੋ ਗਏ।
ਮਾਂਹ ਹੋ ਗਏ, ਰਾਜਮਾਂਹ ਹੋ ਗਏ, ਚੌਲ ਹੋ ਗਏ, ਕੜ੍ਹੀ ਹੋ ਗਈ, ਅਰਬੀ ਹੋ ਗਈ, ਭਿੰਡੀ ਹੋ ਗਈ, ਇਹ ਚੀਜ਼ਾਂ ਸਾਨੂੰ ਬੰਦ ਕਰਨੀਆਂ ਪੈਣਗੀਆਂ।
ਹੂੰ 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 ਮਤਲਬ ਹੂੰ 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 ਹੂੰ।
ਚਿਕਨੇ ਪਦਾਰਥ ਹੋ ਗਏ ਜਿਹੜੇ,
ਚਿਕਨੇ ਪਦਾਰਥ, ਤਲੇ ਪਦਾਰਥ, ਖੱਟੇ, ਨਾਨ ਵੈਜ ਵੀ ਬਿਲਕੁਲ ਬੰਦ।
ਨਾਨ ਵੈਜ ਬਿਲਕੁਲ ਬੰਦ ਕਰਨਾ ਪਊਗਾ।
ਜੀ ਜੀ ਜੀ। ਡਰਿੰਕ ਵੀ ਬੰਦ,
ਡਰਿੰਕ ਅਲਕੋਹਲ ਬਿਲਕੁਲ ਬੰਦ ਕਰਨੀ ਪਊਗੀ।
ਬਿਲਕੁਲ ਬੰਦ ਕਰਨਾ।
ਮਤਲਬ ਜੇ ਅਸੀਂ ਦਿਲ ਨੂੰ ਬਚਾਉਣਾ।
ਹੂੰ
ਹੁਣ ਕਈ ਲੋਕ, ਕਈ ਵਿਦਵਾਨ ਕਹਿਣਗੇ ਯਾਰ ਜੇ ਇੰਨਾ ਕੁਝ ਪਰਹੇਜ਼ ਕਰਨਾ ਫਿਰ ਤਾਂ ਅਸੀਂ ਠੀਕ ਹਾਂ, ਫਿਰ ਸਟੰਟ ਕਿਉਂ ਪਾਉਂਦੇ ਹੋ?
ਹੂੰ ਜੀ।
ਜਦੋਂ ਤੁਹਾਨੂੰ ਸਮੱਸਿਆ ਜਾਂ ਹੈਰੀਡਿਟਰੀ ਪ੍ਰੋਬਲਮ ਆ, ਜੇ ਅਸੀਂ ਆਯੁਰਵੇਦ ਨੂੰ ਮੰਨਾਂਗੇ ਯਾਰ ਜੇ ਸਾਡਾ ਇਹ ਦੋ ਤਿੰਨ ਮਹੀਨੇ ਕਰਕੇ ਇੱਦਾਂ ਅਸੀਂ ਨਿਸ਼ਚਿੰਤ ਹੋ ਸਕਦੇ ਹਾਂ, ਫਿਰ ਅਸੀਂ ਪਰਹੇਜ਼ ਕਿਉਂ ਨਹੀਂ ਰੱਖ ਸਕਦੇ?
ਹੂੰ ਹੂੰ ਕਿਉਂ ਨਹੀਂ ਰੱਖਣਾ ਚਾਹੀਦਾ।
ਸਾਨੂੰ ਰੱਖਣਾ ਚਾਹੀਦਾ ਜ਼ਰੂਰ।
ਮੇਰੇ ਖਿਆਲ ਸੇ ਵੈਦ ਜੀ ਇਹ ਵਧੀਆ ਜਾਣਕਾਰੀ ਹੋ ਗਈ ਆ, ਤੇ ਜੇ ਕੋਈ ਇਹਨੂੰ ਵਰਤੂਗਾ ਤਾਂ ਉਹ ਇਸ ਪ੍ਰੋਬਲਮ ਤੋਂ ਨਿਜਾਤ ਵੀ ਪਾਊਗਾ।
ਜੀ ਜੀ, ਬਿਲਕੁਲ ਨਿਜਾਤ ਪਾਊਗਾ ਜੀ।
ਹਾਂਜੀ ਹਾਂਜੀ। ਆਪਾਂ ਆਗਿਆ ਲਈਏ ਸੰਗਤਾਂ ਤੋਂ।
ਜੀ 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 ਜੀ, ਧੰਨਵਾਦ।
ਧੰਨਵਾਦ ਜੀ।